ਤੁਸੀਂ ਕਰੋ।
ਤੇ ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦੇ ਜਿਹੜੇ ਵਲੌਗ ਦੀ ਸਟਾਰਟਿੰਗ ਆਪਾਂ ਕਰਨ ਲੱਗੇ ਹਾਂ, ਅੱਜ ਆਪਾਂ ਆਪਣੇ ਟੇਲਰ ਕੋਲੇ ਇੱਥੇ ਆਏ ਹੋਏ ਸੀ ਕਿਉਂਕਿ ਸੂਟ ਸੀਗੇ ਜਿਹੜੇ ਬਹੁਤ ਜ਼ਿਆਦਾ ਆਪਣੇ ਕੋਲੇ ਆਏ ਹੋਏ ਸੀ ਤੇ ਅੱਜ ਇਹਨਾਂ ਦੀ ਕਰਨੀ ਸੀ ਸਾਰਿਆਂ ਦੀ ਕਟਿੰਗ। ਤੇ ਨਾਲ ਹੀ ਆਪਾਂ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਨ ਵਾਲੀ ਸਟੇਟ ਸਲਵਾਰ। ਤੇ ਲਓ ਜੀ, ਛੋਟੀ ਜਿਹੀ ਵੀਡੀਓ ਇੱਕ ਬਣਾਵਾਂਗੇ ਕਿਉਂਕਿ ਅੱਜ ਵਰਕ ਦਾ ਕੰਮ ਕੋਈ ਨਹੀਂ ਕੀਤਾ, ਕਿਉਂਕਿ ਸੂਟ ਦੀ ਜਿਹੜੀ ਅੱਜ ਇੱਥੇ ਆਪਾਂ ਕਰਨੀ ਸੀਗੀ ਕਟਿੰਗ। ਤੇ ਨਾਲ ਦੀ ਨਾਲ ਆਪਣੇ ਜਿਹੜਾ ਚੈਨਲ ਹੈ ਇਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪਾਂ ਕੋਈ ਵੀ ਵੀਡੀਓ ਲੈ ਕੇ ਆਈਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਨਾਲ ਲੱਗਦੇ ਘੰਟੀ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਕੋਈ ਵੀ ਆਪਾਂ ਵੀਡੀਓ ਪਾਉਣੇ ਆ ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਨਾਲ ਦੀ ਨਾਲ ਆ ਜਾਏ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤੇ ਅੱਜ ਜਿਹੜੀ ਆਪਾਂ ਬਹੁਤ ਹੀ ਇੱਕ ਸੌਖੇ ਤਰੀਕੇ ਨਾਲ ਤੁਹਾਨੂੰ ਨਾਰਮਲ ਜਿਹੀ ਸਲਵਾਰ, ਜਿਹੜੀ ਆਪਾਂ ਸਟੇਟ ਸਲਵਾਰ ਕਹਿ ਦਿੰਦੇ ਆ, ਤੇ ਇਹਦੀ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਟਿੰਗ, ਕਿਉਂਕਿ ਇੱਥੇ ਅੱਜ ਆਪਾਂ ਕਈ ਤਰ੍ਹਾਂ ਦੀਆਂ ਸਲਵਾਰਾਂ ਕੱਟਣੀਆਂ ਸੀਗੀਆਂ ਸਟੇਟ ਦੇ ਨਾਲ ਨਾਲ, ਜਿਵੇਂ ਕਿ ਹੈਵੀ ਸਲਵਾਰ ਨਾਲੇ ਬਹੁਤ ਹਲਕੀ ਸਲਵਾਰ। ਤੇ ਅੱਜ ਜਿਹੜੀ ਆਪਾਂ ਬਹੁਤ ਜਿਹਨੂੰ ਆਪਾਂ ਸਟੇਟ ਸਲਵਾਰ ਕਹਿ ਦਿੰਦੇ ਹਾਂ, ਹਲਕੀ ਜਿਹੀ ਬਣਨ ਵਾਲੀ, ਤੇ ਇਹਦੀ ਬਹੁਤ ਹੀ ਸੌਖੇ ਤਰੀਕੇ ਨਾਲ ਕਟਿੰਗ ਇੱਥੇ ਆਪਾਂ ਕੀਤੀ ਹੈ। ਤੇ ਲਓ ਜੀ, ਨਿਸ਼ਾਨੀਆਂ ਲੱਗਦੀਆਂ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਥੋੜ੍ਹਾ ਜਿਹਾ ਐਕਸਟਰਾ ਕੱਪੜਾ ਜਿਹੜਾ ਇੱਧਰ ਇੱਕ ਸਾਈਡ ਤੋਂ ਆਪਾਂ ਪੌਂਚਾ ਲਾ ਲਿਆ। ਤੇ ਲਓ ਜੀ, ਡਿਫਰੈਂਟ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਆਪਾਂ। ਦੇਖੋ ਪੌਂਚਾ ਜਿਹੜਾ ਆਪਾਂ ਕਿਸ ਤਰ੍ਹਾਂ ਉਤਾਰਿਆ ਇਹਦਾ। ਤੇ ਲਓ ਜੀ, ਇਹ ਸੂਟ ਆ ਜਿਹੜੇ ਆਪਣੇ ਇਹ ਬਾਹਰ ਜਾਣੇ ਅਮਰੀਕਾ ਵਿੱਚ, ਬਾਹਰਲੀ ਕੰਟਰੀ ਦੇ ਸੂਟ ਨੇ ਇਹ ਆਪਣੇ ਕੋਲੇ। ਅੱਜ ਹੀ ਦੇਖੋ ਨਵਾਂ ਆਰਡਰ ਆਇਆ ਗਾ ਤੇ ਇਹ ਆਪਾਂ 1 ਤਰੀਕ ਤੱਕ ਤਿਆਰ ਕਰਕੇ ਸੂਟ ਆ ਜਿਹੜੇ ਸਾਰੇ ਤਿਆਰ ਕਰਕੇ ਭੇਜਣੇ ਨੇ। ਤੇ ਦਿਖਾਵਾਂਗੇ ਸਿਲਾਈ ਵੀ ਇਹਨਾਂ ਦੀ। ਤੇ ਲਓ ਜੀ, ਅੱਜ ਕਟਿੰਗ ਇਹਨਾਂ ਦੀ ਹੋ ਜਾਣੀ ਹੈ ਤੇ ਨਾਲ ਦੀ ਨਾਲ ਜਿਹੜੇ ਆਪਣੇ ਸਿਲਾਈ ਵਾਲੇ ਟੇਲਰ ਨੇ ਉਹਨਾਂ ਦੀ ਸਿਲਾਈ ਸ਼ੁਰੂ ਕਰ ਦੇਣਗੇ, ਕਿਉਂਕਿ ਦਿਨ ਆਪਣੇ ਕੋਲੇ ਸਾਰੇ 4-5 ਦਿਨ ਹੀ ਨੇ ਇਹਨਾਂ ਨੂੰ ਤਿਆਰ ਕਰਨ ਦੇ। ਤੇ ਲਓ ਜੀ, ਜਿਹੜਾ ਇਹਦਾ ਪੌਂਚਾ ਸੀਗਾ ਦੇਖੋ, ਇਹ ਆਪਾਂ ਇਹਦਾ ਨਾਪ ਲੈ ਕੇ ਇਹਨੂੰ ਆਪਾਂ ਕੱਟਦਾ, ਇਹਦੀ ਕਟਿੰਗ ਕਰਤੀ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਸਲਵਾਰ ਦੀ ਕਟਿੰਗ ਵੀ ਉਹ ਆਪਾਂ ਜਿਹੜੀ ਇਹਦੀ ਕਿੱਦਾਂ ਕਰਾਂਗੇ।
ਤੇ ਲਓ ਜੀ, ਇਹ ਕੱਪੜਾ ਜਿਹੜਾ ਆਪਾਂ ਬੈਲਟ ਵਾਸਤੇ ਐਕਸਟਰਾ ਕੱਪੜਾ ਆਪਣਾ ਪੌਂਚੇ ਨਾਲੋਂ ਲਿਆ ਸੀ, ਇਹ ਆਪਾਂ ਬੈਲਟ ਲਈ ਕੱਪੜਾ ਅਲੱਗ ਲਗਾ ਕੇ ਰੱਖਤਾ। ਤੇ ਹੁਣ ਆਪਾਂ ਜਿਹੜੀ ਸਲਵਾਰ ਦੀ ਕਟਿੰਗ ਆ, ਦੇਖੋ ਇਹਨੂੰ ਫੋਰ ਸਾਈਡ ਇਸ ਤਰ੍ਹਾਂ ਦੇਖੋ ਪਹਿਲਾਂ ਕਰ ਲਾਂਗੇ, ਫੋਲਡ ਕਰ ਲਾਂਗੇ। ਤੇ ਆਪਣੀ ਸਲਵਾਰ ਦੀ ਲੰਬਾਈ ਹੈ ਜਿਹੜੀ ਉਹਨੂੰ ਨਾਪ ਕੇ, ਤੇ ਲਓ ਜੀ, ਫੋਰ ਸਾਈਡ ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਕੁਛ ਤੇ ਆਪਣੇ ਮੇਜ਼ ਤੇ ਵਿਛਾ ਕੇ ਤੁਹਾਨੂੰ ਦੱਸਦੇ ਹਾਂ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇੱਥੇ ਇਹਦੀ ਕਟਿੰਗ ਕਰਾਂਗੇ। ਤੇ ਜਿਹੜਾ ਇਹ ਐਕਸਟਰਾ ਕੱਪੜਾ ਇਹਨੂੰ ਦੇਖੋ ਆਪਾਂ ਉਤਾਰ ਦਾਂਗੇ। ਤੇ ਲਓ ਜੀ, ਇਹ ਆਪਣੀ ਸਲਵਾਰ ਦਾ ਜਿਹੜਾ ਕੱਪੜਾ ਆਪਾਂ ਨਾਪ ਕੇ ਦੇਖੋ ਇਸ ਤਰ੍ਹਾਂ ਇੱਕੋ ਜਿਹਾ ਸਾਰਾ ਕੱਪੜਾ ਕਰ ਲਿਆ। ਤੇ ਹੁਣ ਆਪਾਂ ਇਹਦੀ ਨਿਸ਼ਾਨੀ ਜਿੰਨੀ ਆਪਣੀ ਦੇਖੋ ਨਾਪ ਦੀ ਸਲਵਾਰ ਆਪਾਂ ਬਣਾਉਣੀ ਹੈ, ਉਨੀ ਆਪਾਂ ਬਾਟਮ ਦੀ ਇਹਦੀ ਨਿਸ਼ਾਨੀਆਂ ਸਾਰੇ ਲਗਾ ਲਾਂਗੇ। ਪਹਿਲਾਂ ਦੇਖੋ ਆਪਾਂ ਇੱਕ ਸਾਈਡ ਪੌਂਚੇ ਦੀ ਨਿਸ਼ਾਨੀ 2 ਇੰਚ ਲਗਾ ਕੇ ਤੇ ਇੱਧਰ ਵੀ ਆਪਾਂ 2 ਇੰਚ ਦੀ ਲਗਾ ਕੇ ਨਿਸ਼ਾਨੀ। ਤੇ ਲਓ ਜੀ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੇ ਇਹਦੀ ਕਰ ਦਾਂਗੇ ਕਟਿੰਗ। ਦੇਖੋ ਸਿੱਧਾ ਸੌਖਾ ਜਿਹਾ ਤਰੀਕਾ ਆਪਾਂ ਤੁਹਾਨੂੰ ਬਹੁਤ ਹੀ ਦੱਸਿਆ। ਦੇਖੋ ਕੋਈ ਨਿਸ਼ਾਨੀ ਨਹੀਂ ਲਗਾਈ ਆਪਾਂ, ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਦੂਹਰਾ ਕੱਪੜਾ ਕਰਕੇ ਦੇਖੋ ਇੱਕ ਨਿਸ਼ਾਨੀ ਲਗਾਈ ਸੀ ਸਿਰਫ, ਉਹ ਵੀ ਆਪਾਂ ਸਲਵਾਰ ਦੀ ਜੋ ਨਾਪ ਸੀਗਾ ਲੈ ਕੇ। ਤੇ ਇਹਨੂੰ ਦੇਖੋ ਤੁਸੀਂ, ਸਲਵਾਰ ਤੁਹਾਨੂੰ ਦਿਖਾਉਣੇ ਆ ਕੱਟ ਕੇ। ਬਹੁਤ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਆਪਾਂ ਝਟਪਟ ਜੇ ਸਲਵਾਰ ਦੇਖੋ ਕੱਟ ਕੇ ਰੈਡੀ ਜਿਹੜੀ ਕਰਤੀ ਹੈ। ਤੇ ਹੁਣ ਜਿਹੜੀ ਆਪਾਂ ਝੋਲੀ ਕਹਿ ਦਿੰਦੇ ਆ ਜਿਹਨੂੰ, ਤੇ ਬਸ ਉਹਦੀ ਆਪਾਂ ਨਿਸ਼ਾਨੀ ਲਗਾ ਕੇ ਤੇ ਉਹਦੀ ਕਰਾਂਗੇ ਕਟਿੰਗ। ਤੇ ਜੋ ਕੋਈ ਐਕਸਟਰਾ ਕੱਪੜਾ ਹੋਊਗਾ ਉਹਨੂੰ ਆਪਾਂ ਜਿਹੜਾ ਉਤਾਰ ਦਾਂਗੇ।
ਥੋੜੀ ਹੁੰਦੇ ਇੱਕ ਦੇ ਹਿਸਾਬ ਤੇ।
ਤੇ ਲਓ ਜੀ, ਇਹ ਕਿਉਂ ਬਹੁਤ ਜ਼ਿਆਦਾ ਵੱਡੀ ਉਮਰ ਦੇ ਲੇਡੀਜ਼ ਆ ਜਿਹੜੀ, ਉਹਨਾਂ ਦੀ ਸਲਵਾਰ ਇਹ ਜਿਹੜੀ ਤਿਆਰ ਹੋਣ ਲੱਗੀ ਹੈ। ਤੇ ਲਓ ਜੀ, ਇੱਥੇ ਝੋਲੀ ਹੈ ਜਿਹੜੀ ਤੁਹਾਨੂੰ ਪਤਾ ਹੀ ਹੈ ਸਿੰਪਲ ਸਲਵਾਰਾਂ ਦੀਆਂ ਬਹੁਤ ਜ਼ਿਆਦਾ ਵੱਡੀਆਂ ਕੱਟੀਆਂ ਜਾਂਦੀਆਂ ਨੇ।
ਤੇ ਲਓ ਜੀ, ਕੁਛ ਆਪਣੀ ਸਲਵਾਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜਲਦੀ ਆਪਾਂ ਦੇਖੋ ਕੱਟ ਕੇ ਇੱਕ ਸਲਵਾਰ ਦੀ ਆਪਣੀ ਦੀ ਕਟਿੰਗ ਹੋ ਗਈ। ਤੇ ਇਹ ਰਿਹਾ ਇਹਦਾ ਪੌਂਚਾ, ਤੇ ਜਿਹੜਾ ਇਹ ਐਕਸਟਰਾ ਕੱਪੜਾ ਸੀ ਇਹਦੀ ਆਪਾਂ ਜਿਹੜੀ ਬਿਲਟ ਹੈ ਉਹ ਬਣਾ ਕੇ ਕਰਾਂਗੇ ਤਿਆਰ। ਤੇ ਸਲਵਾਰ ਤੁਸੀਂ ਦੇਖ ਸਕਦੇ ਹੋ, 5-10 ਮਿੰਟਾਂ ਵਿੱਚ ਸਲਵਾਰ ਆਪਾਂ ਕੋਈ ਨਿਸ਼ਾਨੀ ਐਕਸਟਰਾ ਨਹੀਂ ਲਗਾਈ। ਦੇਖੋ ਬਹੁਤ ਜਲਦੀ ਆਪਾਂ ਜਿਹੜੀ ਬਹੁਤ ਹੀ ਸੌਖੇ ਤਰੀਕੇ ਨਾਲ ਸਲਵਾਰ ਦੀ ਇੱਥੇ ਸਟੇਟ ਦੀ ਕਟਿੰਗ ਕਰਤੀ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਵਿੱਚ ਦੀ ਆਪਾਂ ਨੂੰ ਹੁੰਦਾ ਵੀ ਆਪਾਂ ਤੁਹਾਡੇ ਨਾਲ ਕੋਈ ਨਾ ਕੋਈ ਨਵੀਂ ਚੀਜ਼ ਸ਼ੇਅਰ ਕਰਦੇ ਰਹੀਏ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ।